ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਅੱਜ ਅਸੀਂ ਸ਼ਾਮ ਨੂੰ
ਹਾਲਾਤ ਵਿਖਾ ਦਿੰਨੇ ਆਪਾਂ।
ਸਮਾਲਸਰ ਸਾਈਡ ਤੋਂ ਕੋਟਕਪੂਰਾ ਆ ਰਹੇ ਸੀ ਤਾਂ ਜਿੱਥੇ ਕੋਟਕਪੂਰੇ ਦੇ ਤਿੰਨ ਕੋਣੀ ਸ਼ੁਰੂ ਹੁੰਦੀ ਹੈ, ਉੱਥੋਂ ਦੀਆਂ ਤੁਹਾਨੂੰ ਇਹ ਤਸਵੀਰਾਂ ਅਸੀਂ ਵਿਖਾ ਰਹੇ ਹਾਂ।
ਇੱਧਰ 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 ਬਣਾ, ਇੱਧਰ ਸਾਹਮਣੇ ਵੇਖ।
ਇਹ ਕੋਈ ਸਮੁੰਦਰ ਜਾਂ ਦਰਿਆ ਜਾਂ ਕੋਈ ਨਹਿਰਾਂ ਨਹੀਂ ਹੈ, ਇਹ ਕੋਟਕਪੂਰੇ ਮੋਗਾ ਰੋਡ ਦੀਆਂ ਤਸਵੀਰਾਂ ਹਨ।
ਇੱਧਰ ਕਿਵੇਂ ਛੱਲਾਂ ਮਾਰਦਾ।
ਪਾਣੀ ਬਹੁਤ ਜ਼ਿਆਦਾ ਭਰ ਚੁੱਕਾ ਹੈ ਰੋਡ ਦੇ ਉੱਤੇ ਅਤੇ ਗਲੀ ਮੁਹੱਲਿਆਂ ਦਾ ਪਤਾ ਨਹੀਂ ਕੀ ਹਾਲ ਹੋਵੇਗਾ। ਮੋਟਰਸਾਈਕਲ ਵਾਲੇ ਜਾਂ ਸਾਈਕਲਾਂ ਵਾਲੇ ਵੇਖੋ ਕਿਸ ਤਰ੍ਹਾਂ ਇਹ ਗੰਦੇ ਪਾਣੀ ਨਾਲ ਭਿੱਜ ਰਹੇ ਹੈ। ਕਈ ਤਾਂ ਵਿੱਚ ਇੱਥੇ ਪਾਣੀ ਦੇ ਡਿੱਗ ਵੀ ਗਏ ਸੀ ਅਤੇ ਕਈ ਮੋਟਰਸਾਈਕਲ ਵਿਚਾਲੇ ਬੰਦ ਵੀ ਹੋ ਗਏ।
ਚੱਲੀ ਜਾਣ।
ਇਹ ਬੱਸ ਸਟੈਂਡ ਦੇ ਨੇੜੇ ਮੋਗਾ ਰੋਡ ਕੋਟਕਪੂਰੇ ਦੀਆਂ ਤੁਹਾਨੂੰ ਇਹ ਤਸਵੀਰਾਂ ਵਿਖਾ ਰਹੇ ਹਾਂ।
ਇੱਧਰ ਆ, ਸਾਹਮਣੇ ਵਿਖਾ ਸਾਰਾ ਕੁਝ।
ਜਦੋਂ ਵੀ ਥੋੜ੍ਹਾ ਜਿਹਾ ਮੀਂਹ ਆਉਂਦਾ ਤਾਂ ਇਸ ਦੇ ਹਾਲਾਤ ਇਹੋ ਜਿਹੇ ਦਿਖਾਈ ਦਿੰਦੇ ਹੈ। ਵੇਖੋ, ਗੱਡੀਆਂ ਵੀ ਟਾਇਰਾਂ ਤੱਕ, ਪੂਰੇ ਟਾਇਰ ਜਿਹੜੇ ਆ ਗੱਡੀਆਂ ਦੇ ਪਾਣੀ ਦੇ ਵਿੱਚ ਹੈ ਅਤੇ ਆਉਣ ਜਾਣ ਵਾਲੇ ਵਿਅਕਤੀਆਂ ਦਾ ਬਹੁਤ ਬੁਰਾ ਹਾਲ ਹੈ।
ਮਾੜਾ ਜਿਹਾ ਤੋਰ ਵੀ ਲੈ ਹੁਣ।
ਬਹੁਤ ਹੀ ਜ਼ਿਆਦਾ ਪਾਣੀ ਹੈ ਜਿਹੜਾ ਸੜਕ ਦੇ ਉੱਤੇ ਖੜ੍ਹਾ ਹੈ, ਇਹਦਾ ਕੋਈ ਨਿਕਾਸ ਨਹੀਂ ਹੈ ਅਤੇ ਦੁਕਾਨਾਂ ਜਿਹੜੀਆਂ ਇਸ ਬਾਜ਼ਾਰ ਦੀਆਂ ਤਕਰੀਬਨ ਬੰਦ ਹੈ। ਦੁਕਾਨਦਾਰ ਆ ਜਿਹੜੇ ਦੁਕਾਨਾਂ ਲਾ ਕੇ ਆਪਣਾ ਘਰੇ ਚਲੇ ਗਏ ਹੈ। ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਅਸੀਂ ਮੋਗਾ ਰੋਡ ਕੋਟਕਪੂਰੇ ਦੀਆਂ। ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਆ ਇੱਥੋਂ ਦੇ ਲੋਕ ਅਤੇ ਵੇਖੋ ਕਿਸ ਤਰ੍ਹਾਂ ਕਿੰਨਾ ਸਫ਼ਰ ਅਸੀਂ ਤੈਅ ਕੀਤਾ ਹੈ। ਤਕਰੀਬਨ ਤਿੰਨ ਕੋਣੀ ਤੋਂ ਲੈ ਕੇ ਥਾਣੇ ਤੱਕ, ਥਾਣੇ ਤੋਂ ਨੇੜੇ ਪੁਲਿਸ ਲਾਈਨ ਤੱਕ ਦੀਆਂ ਇਹ ਤਸਵੀਰਾਂ ਹੈ। ਵੇਖੋ ਕਿਸ ਤਰ੍ਹਾਂ ਪਾਣੀ ਸੜਕ ਦੇ ਉੱਤੇ ਭਰਿਆ ਹੋਇਆ ਤੇ ਲੋਕ ਬਹੁਤ ਪਰੇਸ਼ਾਨ ਹੈ। ਅੱਜ ਸਵੇਰ ਤੋਂ ਕੋਟਕਪੂਰਾ ਵਿਖੇ ਬਾਰਿਸ਼ ਚੱਲ ਰਹੀ ਹੈ।
ਮੋਟਰਸਾਈਕਲ ਵਾਲੀ ਬਣਾ।
ਇਹ ਤਸਵੀਰਾਂ ਗਿਆਨੀ ਜੈਲ ਸਿੰਘ ਮਾਰਕੀਟ, ਜਿੱਥੇ ਕਿ ਕਦੇ ਝੋਨਾ ਲਾਇਆ ਜਾਂਦਾ ਸੀ, ਉੱਥੋਂ ਦੀਆਂ ਇਹ ਤਸਵੀਰਾਂ ਹੈ। ਤੇ ਆਹ ਦੇਖੋ, ਮੋਟਰਸਾਈਕਲ ਇਹਨਾਂ ਦਾ ਵਿੱਚ ਹੀ ਬੰਦ ਹੋ ਗਿਆ। ਉਹ ਵੀ ਵੀਰ ਦੇਖੋ, ਮੋਟਰਸਾਈਕਲ ਖੜ੍ਹ ਗਿਆ ਉਹਨਾਂ ਦਾ। ਤੇ ਇਹ ਗੰਦੇ ਪਾਣੀ ਦੇ ਵਿੱਚ ਕਿਸ ਤਰ੍ਹਾਂ ਆ ਜਾ ਰਹੇ ਆ ਤੇ ਹੋ ਸਕਦਾ ਇਹਨਾਂ ਨੂੰ ਬਿਮਾਰੀਆਂ ਦਾ ਵੀ ਸ਼ਿਕਾਰ ਹੋਣਾ ਪਵੇ। ਪ੍ਰਸ਼ਾਸਨ ਨੂੰ ਚਾਹੀਦਾ ਹੈ ਇਸ ਪਾਣੀ ਦਾ ਜੋ ਹੈ ਨਿਕਾਸ ਕੀਤਾ ਜਾਵੇ, ਤਾਂ ਜੋ ਆਮ ਪਬਲਿਕ ਹੈ ਉਹ ਪਰੇਸ਼ਾਨ ਨਾ ਹੋਣ। ਇਹ ਤਸਵੀਰਾਂ ਸਨ ਕੋਟਕਪੂਰਾ ਮੋਗਾ ਰੋਡ ਦੀਆਂ। ਇੱਥੋਂ ਤੱਕ ਪਾਣੀ ਫੁੱਲ ਭਰਿਆ ਸੀਗਾ, ਹੁਣ ਇੱਧਰ ਥੋੜ੍ਹਾ ਜਿਹਾ ਘੱਟ ਹੈ। ਮੈਂ Nirbhay Sach ਤੋਂ ਡਾਕਟਰ ਜਸਕਰਨ ਸਿੰਘ ਸੰਧਵਾਂ।
ਵੇਖਣਗੇ ਟ੍ਰੈਫਿਕ ਵਾਲੇ, ਰਹਿਣ ਦੇ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।